ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਦੀ ਮਰ ਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ ਤੁਹਾਡੇ ਵਾਸਤੇ ਹੜ੍ਹਾਂ ਤੋਂ ਰਿਪੋਰਟ ਆਪਣੀ। ਤੇ ਦੋਸਤੋ, ਅੱਜ ਪਹੁੰਚੇ ਹੋਏ ਹਾਂ ਅਸੀਂ ਹੁਸੈਨੀਪੁਰ ਬਾਰਡਰ ਦੇ ਉੱਤੇ, ਤਾਂ ਚੱਲਦੇ ਹਾਂ ਤੇ ਦੇਖਦੇ ਹਾਂ ਇੱਥੇ ਦੇ ਹਾਲਾਤ ਕੀ ਆ। ਮਿਲਦੇ ਹਾਂ ਉਹਨਾਂ ਨੌਜਵਾਨਾਂ ਦੇ ਨਾਲ ਜਿਹੜੇ ਇੱਥੇ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਪਾਣੀ ਲੈ ਕੇ ਆਏ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਹੜ੍ਹ ਪੀੜਤਾਂ ਤੱਕ ਵੀ ਅਸੀਂ ਪਹੁੰਚ ਸਕੀਏ। ਤੇ ਦੋਸਤੋ, ਇਸ ਟਾਈਮ ਅਸੀਂ ਹੁਸੈਨੀ ਵਾਲੇ ਬਾਰਡਰ ਤੇ ਖੜੇ ਹਾਂ ਤੇ ਸਾਡੇ ਨਾਲ ਸਾਡੇ ਯੂਥ ਖੜੀ ਆ। ਟਰਾਲੀਆਂ ਜਿਹੜੀਆਂ ਇੱਥੇ ਬਹੁਤ ਹੀ ਖੜੀਆਂ ਆ, ਰਾਸ਼ਨ ਪਾਣੀ ਲੈ ਕੇ ਆਏ ਆ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾਂਦਾ। ਤੇ ਚਲੋ ਕਰਦੇ ਆ ਇਹਨਾਂ ਦੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ ਜੀ। ਸਾਡੀ ਨਾ ਜਥੇਬੰਦੀ BKU ਏਕਤਾ ਸਿੱਧੂਪੁਰ ਡੱਲੇਵਾਲ ਸਾਹਿਬ ਅਤੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਪਿਛਲੇ 4 ਦਿਨਾਂ ਤੋਂ ਜਿਹੜਾ ਕਿ ਪੱਕਾ ਦਿਨ ਪੌ ਰਾਤ ਦਾ 24 ਘੰਟਾ ਜਿਹੜਾ ਲੰਗਰ ਸ਼ੁਰੂ ਕੀਤਾ ਗਿਆ ਸੀ ਪਿੰਡ ਹਜ਼ਾਰਾ ਸਿੰਘ ਵਾਲੇ। ਹਜ਼ਾਰਾ ਸਿੰਘ ਵਾਲਾ ਜਿਹੜਾ ਪਿੰਡ ਆ, ਥੋੜ੍ਹਾ ਪਿੱਛੇ ਨਾਲ ਹੀ ਪੈਂਦਾ, ਕਿਉਂਕਿ ਉੱਚੀ ਜਗ੍ਹਾ ਸੀਗੀ ਤੇ ਅਗਲੇ ਪਾਸੇ ਜਿਹੜੇ ਪਿੰਡ ਸੀ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਸੀਗੇ। ਜਦੋਂ ਕਿ ਅਸੀਂ 4 ਦਿਨਾਂ ਤੋਂ ਉੱਥੇ ਜਿਹੜਾ ਲੰਗਰ ਬਣਾ ਰਹੇ ਸੀਗੇ, ਅੱਗੇ ਵੀ ਲੈ ਕੇ ਜਾ ਰਹੇ ਸੀ ਤੇ ਪਿੰਡ ਵਾਲੇ ਲੋਕ ਵੀ ਛਕ ਰਹੇ ਸੀਗੇ। ਪਰ ਉਹ ਅਚਾਨਚੱਕ ਅੱਜ ਜਿਹੜਾ ਪ੍ਰਸ਼ਾਸਨ ਦਾ ਦਬਾਅ ਪੈਣ ਕਰਕੇ ਉੱਥੋਂ ਦੀ ਜਿਹੜੀ ਪੰਚਾਇਤ ਆ ਮੌਜੂਦਾ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਭਾਈ ਤੁਸੀਂ ਜਿਹੜਾ ਆਪਦਾ ਲੰਗਰ ਹੈ ਇੱਥੋਂ ਕਿਤੇ ਚੇਂਜ ਕਰ ਲਓ। ਕਿਉਂ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿਉਂਕਿ ਇਹ ਜਿਹੜਾ ਪਿੰਡ ਸੀ ਪਾਣੀ ਦੀ ਲਪੇਟ ਦੇ ਵਿੱਚੋਂ ਬਾਹਰ ਸੀਗਾ, ਤਾਂ ਉਹ ਕਹਿੰਦੇ ਸੀ ਜਿਹੜਾ ਰਾਸ਼ਨ ਆ ਸਾਰਾ ਸਾਨੂੰ ਦਿਓ ਤੁਸੀਂ। ਸਾਡੀ ਸੋਚ ਇਹ ਹੈ ਜਥੇਬੰਦੀ ਦੀ, ਹਰ ਇੱਕ ਵਿਅਕਤੀ ਦੀ ਸੋਚ ਇਹ ਆ ਕਿ ਅਸੀਂ ਜਿਹੜਾ ਪਿੰਡਾਂ ਦੇ ਵਿੱਚੋਂ ਤਿਲ ਤਿਲ ਇਕੱਠਾ ਕਰਕੇ ਲੈ ਕੇ ਆਏ ਆ, ਕਿਸਾਨਾਂ ਦਾ ਲੈ ਕੇ ਆਏ ਆ ਕਿ ਜਿਹੜਾ ਲੋੜਵੰਦ ਆ, ਜਿਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਉਹਦੇ ਘਰ ਤੱਕ ਪਹੁੰਚੇ। ਪਰ ਇਹ ਜਿਹੜੇ ਵਿਅਕਤੀ ਕੁਝ ਕੁ ਦੋ ਚਾਰ ਸ਼ਰਾਰਤੀ ਅਨਸਰ ਵਿੱਚੋਂ ਸਰਕਾਰ ਵੱਲੋਂ ਖੜੇ ਕੀਤੇ ਹੁੰਦੇ ਆ, ਉਹਨਾਂ ਵੱਲੋਂ ਜਿਹੜਾ ਅੱਜ ਫੈਸਲਾ ਲਿਆ ਗਿਆ ਕਿ ਤੁਸੀਂ ਜਿਹੜਾ ਲੰਗਰ ਆ ਉਹਦਾ ਪਿੱਛੇ ਲੈ ਜਾਓ। ਪਰ ਕੋਈ ਗੱਲ ਨਹੀਂ, ਅਸੀਂ ਜਿਹੜੇ ਲੋੜਵੰਦ ਆ, ਜਿਨ੍ਹਾਂ ਦਾ ਨੁਕਸਾਨ ਹੋਇਆ, ਸਾਡੇ ਜਥੇਬੰਦੀ, ਸਾਡੇ ਪੂਰੇ ਕਿਸਾਨ, ਹਰ ਇੱਕ ਜਿਹੜਾ ਆਮ ਨਾਗਰਿਕ ਆ, ਉਹ ਇਹੀ ਚਾਹੁੰਦਾ ਕਿ ਅਸੀਂ ਉਹਨਾਂ ਦੀ ਹੈਲਪ ਕਰੀਏ ਇਸ ਔਖੀ ਘੜੀ ਦੇ ਵਿੱਚ। ਅਸੀਂ ਜਿਹੜਾ ਆਪਦਾ ਲੰਗਰ ਆ ਉੱਥੋਂ ਲੈ ਕੇ ਹੁਣ ਪਿੱਛੇ ਆਏ ਆ, ਅਸੀਂ ਲੰਗਰ ਪਿੱਛੇ ਚਲਾਵਾਂਗੇ, ਉੱਥੋਂ ਜਿਹੜੀਆਂ ਰਸਤਾ ਬਣਾ ਕੇ ਜਿਹੜੇ ਲੋੜਵੰਦ ਵੀਰ ਆ ਉਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੇ ਰਸਤੇ ਵੀ ਆ, ਸੜਕਾਂ ਵੀ ਆ, ਉਹ ਪਾਣੀ ਦੇ ਵਹਾਅ ਕਾਰਨ ਟੁੱਟੀਆਂ ਹੋਈਆਂ। ਅਸੀਂ ਉੱਥੇ ਆਪਦਾ ਪਿੱਛੇ ਕੈਂਪ ਲਾ ਕੇ ਪਰਮਾਨੈਂਟ 24 ਘੰਟੇ ਲੰਗਰ ਚਲਾਵਾਂਗੇ, ਲੰਮੇ ਸਮੇਂ ਤੱਕ ਚੱਲੂਗਾ। ਫਿਰ ਸਾਡੀ ਜਥੇਬੰਦੀ ਵੱਲੋਂ, ਪੂਰੇ ਲੋਕਾਂ ਵੱਲੋਂ ਇਹ ਹੁਣ ਇਕੱਠਾ ਕੀਤਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਣੀ ਦੇ ਨਾਲ ਜ਼ਮੀਨਾਂ ਦਾ ਬਹੁਤ ਨੁਕਸਾਨ ਹੋਇਆ, ਉਹਦੀ ਸਿਲਟ ਜੰਮ ਚੁੱਕੀ ਹੈ। ਲਗਾਤਾਰ 3-4 ਮਹੀਨੇ ਚੱਲਣ ਵਾਲਾ ਪ੍ਰੋਗਰਾਮ ਹੈ। ਅਸੀਂ ਜਿਹੜਾ ਵੀ ਹੈਗਾ ਇਹਦੇ 'ਚ ਡੀਜ਼ਲ, ਕਣਕ ਦਾ ਬੀਜ ਆ ਜਾਂ DAP ਆ ਜਾਂ ਜਿਹੜੀਆਂ ਵੀ ਸਪਰੇਆਂ, ਉਹਦੀ ਮਦਦ ਜਿਹੜੀ ਲੈ ਕੇ ਜਿਹੜੇ ਕਿਸਾਨ ਆ, ਜਿਹੜੇ ਲੋੜਵੰਦ ਵੀਰ ਆ, ਉਹਨਾਂ ਦੀ ਜਿਹੜੀ ਮਦਦ ਕਰਾਂਗੇ। ਪਰ ਸਰਕਾਰ ਵੱਲੋਂ ਜਿਹੜਾ ਪੂਰਾ ਇਹਦੇ ਡਿੱਕਾ ਲਾਇਆ ਜਾ ਰਿਹਾ, ਜਿਹੜੇ ਸਾਡੇ ਵੀਰ ਅੱਜ ਸੁਬਾਹ ਦੀ ਵੀ ਗੱਲ ਉੱਥੇ ਉਹਨਾਂ ਨਾਲ ਝਗੜਾ ਵੀ ਹੋਇਆ ਕਿ ਤੁਸੀਂ ਰਸਤਾ ਸਾਨੂੰ ਦਿਓ, ਜਦੋਂ ਕਿ ਲੋੜਵੰਦ ਤੱਕ ਜਾਣੀ ਚਾਹੀਦੀ, ਜਿਹੜੇ ਦੂਜੇ ਲੋਕ ਧੱਕੇ ਨਾਲ ਖੋਹਣ ਦੀ ਕੋਸ਼ਿਸ਼ ਕਰਦੇ ਆ। ਅੱਜ ਪੁਲਿਸ ਵੀ ਉੱਥੇ ਗਈ ਸੀਗੀ, ਪਰ ਇਹ ਜਿਹੜਾ ਧੱਕਾ, ਇੱਕ ਗੁੰਡਾ ਰਾਜ ਜਿਹੜਾ ਸ਼ੁਰੂ ਕੀਤਾ ਹੋਇਆ, ਅਸੀਂ ਆਮ ਲੋਕਾਂ ਨੂੰ ਵੀ, ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜਾ ਲੋੜਵੰਦਾਂ ਤੱਕ ਆਪਾਂ ਪਹੁੰਚਾਈਏ, ਪਰ 2-3 ਦਿਨ ਜੇ ਰੁਕ ਜਾਈਏ ਜ਼ਿਆਦਾ ਵਧੀਆ ਗੱਲ ਆ। ਤੁਸੀਂ ਇਕੱਠਾ ਕਰ ਲਓ, ਇੱਕ ਜਗ੍ਹਾ ਦੇ ਵਿੱਚ ਸਟੋਰ ਕਰ ਲਓ, ਕਿਉਂਕਿ ਉਦੋਂ ਨੂੰ ਜਿਹੜਾ ਪਾਣੀ ਵੀ ਲੱਥ ਜਾਊਗਾ, ਸੜਕਾਂ ਦਾ ਆਪਾਂ ਨੂੰ ਪਤਾ ਲੱਗ ਜਾਊਗਾ ਰਸਤੇ ਦਾ, ਤਾਂ ਜਿਹੜੇ ਲੋੜਵੰਦ ਆ, ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰ ਢਏ ਆ, ਆਪਾਂ ਉਹਨਾਂ ਤੱਕ ਜਿਹੜਾ ਇਹ ਪਹੁੰਚਾ ਸਕੀਏ।
ਕਿੰਨੀਆਂ ਟਰਾਲੀਆਂ ਤੇ ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਆਏ ਆ?
ਅਸੀਂ ਜੀ ਉੱਥੇ ਲਗਭਗ 13 ਪਿੰਡ ਆ ਜਿਹੜੇ ਪਾਣੀ ਦੀ ਲਪੇਟ ਦੇ ਵਿੱਚ ਆਏ ਹੋਏ ਆ। ਅਸੀਂ ਸਾਰਿਆਂ ਦੇ ਵਿੱਚ ਕੋਸ਼ਿਸ਼ ਕਰ ਰਹੇ ਸੀ। ਕੱਲ ਵੀ ਅਸੀਂ ਟਰੈਕਟਰ ਤੇ ਗਏ ਆ, ਰੋਟੀ ਜਿਹੜਾ ਲੰਗਰ ਪ੍ਰਸ਼ਾਦਾ ਬਣਾ ਕੇ ਹਜ਼ਾਰੇ ਵਾਲੇ ਪਿੰਡ ਦੇ ਜਿਹੜੇ ਲੋਕ ਉਹ ਵੀ ਲੰਗਰ ਪ੍ਰਸ਼ਾਦਾ ਛਕਦੇ ਸੀਗੇ। ਜੋ ਸਾਡੇ ਕੋਲੋਂ ਕਈ ਵਾਰ ਲੋਕ ਜਿਹੜੇ ਅੱਗੇ ਹੋਰ ਰਸਤਾਂ ਜਿਹੜੀਆਂ ਲੈ ਕੇ ਜਾਂਦੇ ਸੀ, ਉਹਨਾਂ ਕੋਲੋਂ ਜਿਹੜਾ ਵੰਡਿਆ ਨਹੀਂ ਜਾਂਦਾ ਸੀ, ਤਾਂ ਉਹ ਸਾਡੇ ਕੋਲ ਜਮ੍ਹਾਂ ਕਰਾ ਦਿੰਦੇ ਸੀ। ਅਸੀਂ ਉਹਨਾਂ ਨੂੰ ਬਕਾਇਦਾ ਲਿਖਤੀ ਰਸੀਦ ਦੇ ਦਿੰਦੇ ਸੀ। ਅਸੀਂ ਕਹਿੰਦੇ ਸੀ ਭਾਈ ਤੁਸੀਂ ਇੱਕ ਜਣਾ ਰੁਕ ਜਾਓ, ਨਾਲ ਜਾ ਕੇ ਤੁਸੀਂ ਆਪ ਜਿਹੜਾ ਵੰਡਾ ਲਿਆ ਜੇ। ਉਹ ਅਸੀਂ ਜਿਹੜਾ ਔਨ the record ਸਾਡੇ ਕੋਲ, ਰਸੀਦਾਂ ਸਾਡੇ ਕੋਲ ਆ, ਜਿਹੜਾ ਵੀ ਸਮਾਨ ਅਸੀਂ ਉਹਨਾਂ ਨੂੰ ਦਿੱਤਾ। ਬਾਕੀ ਜਿਹੜਾ ਸਾਡਾ ਰਾਸ਼ਨ ਲੰਗਰ ਤੋਂ ਵਧਿਆ ਜਿਹੜਾ, ਉਹ ਅਸੀਂ ਪਿੱਛੇ ਲੈ ਕੇ ਆਏ ਟਰਾਲੀਆਂ। ਅਸੀਂ ਪਿੱਛੇ ਕਿਸੇ ਕੋਈ ਸੇਫ ਜਗ੍ਹਾ ਦੇਖ ਕੇ ਉੱਥੇ ਲੰਗਰ ਸ਼ੁਰੂ ਕਰਾਂਗੇ, ਜਦੋਂ ਕਿ ਅਸੀਂ ਪਿੱਛੇ ਹਟਣ ਵਾਲੇ ਨਹੀਂ ਆ, ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ।
ਇਹ ਸੁੱਕਾ ਰਾਸ਼ਨ ਆ ਜਾਂ ਬਣਾ ਕੇ ਲੈ ਕੇ ਆਏ ਹੋ ਲੰਗਰ?
ਨਹੀਂ, ਅਸੀਂ ਜੀ ਬਣਾਇਆ ਵੀ ਹੈ, ਬਣਿਆ ਹੈਗਾ ਸਾਡੇ ਕੋਲ ਲੰਗਰ। ਸਵੇਰ ਦੇ ਜਿਹੜੇ ਸਾਡੇ ਲਗਭਗ 3-4 ਜਿਹੜੇ ਟੱਪਾ ਜਿਹੜੇ ਸਬਜ਼ੀ ਦੇ ਬਣੇ ਹੋਏ ਆ, ਪ੍ਰਸ਼ਾਦਾ ਜਿਹੜਾ ਉਹ ਵੀ ਤਿਆਰ ਹੋਇਆ ਹੈ। ਸ਼ਾਮ ਨੂੰ ਫਿਰ ਪੂਰਾ ਦਿਨ ਜਿਹੜਾ ਲੰਗਰ ਆਲਰੇਡੀ ਚੱਲਦਾ ਰਹਿੰਦਾ, ਤਿਆਰ ਹੋਇਆ ਹੁੰਦਾ, ਉਹ ਵਰਤਾਈ ਜਾਂਦੇ ਹਾਂ ਅਸੀਂ। ਪਰ ਹੁਣ ਡਿੱਕਾ ਲੱਗ ਗਿਆ ਸੀ, ਪਿੱਛੇ ਆਏ ਆ। ਹੋਰ ਵੀ ਜਿਹੜੇ ਲੋਕ ਵੀਰ ਉੱਥੇ ਕਾਫੀ ਆਏ ਸੀਗੇ ਜਿਹੜੇ ਦੂਰੋਂ ਦੂਰੋਂ, ਉਹਨਾਂ ਨੂੰ ਵੀ ਇਹ ਮਤਲਬ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਫਿਰ ਉਹ ਦੁਖੀ ਹੋ ਕੇ ਜਿਹੜਾ ਉਹ ਵਾਪਸ ਲਿਆ ਰਹੇ ਆਪਣਾ ਜਿਹੜਾ ਸਮਾਨ ਆ।
ਜਿਹੜਾ ਤੇ ਤੁਸੀਂ ਗੱਲ ਕੀਤੀ ਕਿ ਪੱਕਾ ਕੈਂਪ ਲਾਵਾਂਗੇ, ਬੇਸ ਜਿਹੜੀ ਹੈਗੀ ਕਿੱਥੇ ਬਣਾਓਗੇ ਤੁਸੀਂ ਇੱਥੋਂ? ਕਿਉਂਕਿ ਜਿਹੜੇ ਦੇਖਣ ਵਾਲੇ ਹੈਗੇ ਉਹਨਾਂ ਨੂੰ ਪਤਾ ਲੱਗੇ ਵੀ ਤੁਸੀਂ ਕਿੱਥੇ ਬੈਠਣਾ ਆ।
ਜੀ। ਅਸੀਂ ਹੁਣ ਇਹੀ ਜਗ੍ਹਾ ਦੇਖ ਰਹੇ ਸੀ ਕੋਈ ਲੋਕੇਸ਼ਨ ਇੱਥੋਂ ਜਿਹੜਾ ਨੇੜੇ ਹੋਈ, ਨੇੜੇ ਵੀ ਪਵੇ ਤੇ ਜਿਹੜਾ ਸਾਨੂੰ ਲੰਗਰ ਜਿਹੜਾ ਪਕਾ ਕੇ ਜਿਹੜਾ ਅਸੀਂ ਗਾਹਾਂ ਵੀ ਲੈ ਜਾਈਏ ਸੌਖਾ ਹੋ ਜੇ, ਸਹੀ ਸਮੇਂ 'ਚ ਵੀ ਪਹੁੰਚ ਜੇ, ਜਿਹੜੇ ਆਉਣ ਵਾਲੇ ਲੋਕ ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ ਤੇ ਉਹਨਾਂ ਦਾ ਰਹਿਣ ਦਾ ਪ੍ਰੋਗਰਾਮ ਵੀ ਅਸੀਂ ਕਰ ਰਹੇ ਹਾਂ। ਅਸੀਂ ਇਸੇ ਰੋਡ ਤੇ ਹੀ ਕਿਸੇ ਕੋਈ ਵਧੀਆ ਲੋਕੇਸ਼ਨ ਕੋਈ ਦੇਖ ਰਹੇ ਹਾਂ, ਹੁਣ ਜਾ ਕੇ ਦੇਖ ਕੇ ਅਸੀਂ ਕੋਈ ਨਾ ਕੋਈ ਉੱਥੇ ਇਹ ਇਹਦਾ ਕੈਂਪ ਸ਼ੁਰੂ ਕਰਦੇ ਹਾਂ।
ਆਪਣਾ ਨੰਬਰ ਤੁਸੀਂ ਬੋਲ ਦਿਓ, ਜੇਕਰ ਜਿੰਨੇ ਵੀ ਦੇਖਣ ਵਾਲੇ ਆ ਉਹਨਾਂ ਕੋਲ ਇਨਫੋਰਮੇਸ਼ਨ ਜਿਹੜੀ ਚੱਲ ਜੇ ਤੁਹਾਡੀ।
ਬਿਲਕੁਲ ਜੀ, ਮੇਰਾ ਮੋਬਾਈਲ ਨੰਬਰ ਹੈਗਾ 97808 44145। ਫਿਰ ਦੁਬਾਰਾ 97808 44145। ਜਿਹੜਾ ਵੀ ਵੀਰ ਆਉਂਦਾ ਉਹ ਪਲੀਜ਼ ਕੰਟੈਕਟ ਕਰਕੇ ਆਵੇ, ਕਿਉਂਕਿ ਆਪਣੀ ਜਿਹੜੀ ਸੋਚ ਆ, ਆਪਣੀ ਹਰ ਇੱਕ ਵਿਅਕਤੀ ਦੀ, ਆਮ ਨਾਗਰਿਕ ਦੀ ਸੋਚ ਇਹ ਆ, ਜਿਹੜਾ ਲੋੜਵੰਦ ਆ ਉਹਦੇ ਤੱਕ ਜਿਹੜੀ ਆਪਾਂ ਪਹੁੰਚ ਕਰੀਏ, ਕਿਉਂਕਿ ਕਈ ਲੋਕ ਜਿਹੜੇ ਐਵੇਂ ਦੇ ਵੀ ਆ ਜਿਹੜੇ ਉਹ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਉਹ ਜਿਹੜੇ ਆਪਦੇ ਘਰ ਭਰ ਰਹੇ ਆ। ਆਪਾਂ ਇਹ ਕਰਦੇ ਉਹ ਲੋੜਵੰਦ ਤੱਕ ਜ਼ਰੂਰ ਪਹੁੰਚਾਈਏ।
ਸਵੇਰ ਦੀਆਂ ਕਿੰਨੀਆਂ ਕੁ ਟਰਾਲੀਆਂ, ਕਿਉਂਕਿ ਜਦੋਂ ਅਸੀਂ ਆ ਰਹੇ ਸੀਗੇ ਕਾਫੀ ਟਰਾਲੀਜ਼ ਦੇਖੀਆਂ ਹੈਗੀਆਂ ਕਿ ਜਿਹੜੀਆਂ ਰਾਸ਼ਨ ਦੀਆਂ ਭਰ ਭਰ ਕੇ ਆ ਰਹੀਆਂ ਆ, ਤੇ ਲੋਕ ਹੁਣ ਜਿੱਦਾਂ ਅੱਕ ਕੇ ਵਾਪਸ ਮੁੜ ਰਹੇ ਆ, ਤੇ ਕੀ ਸਲਾਹ ਤੁਸੀਂ ਦਿਓਗੇ ਜਿਹੜੇ ਇੱਧਰ ਨੂੰ ਟਰਾਲੀਆਂ ਭਰ ਭਰ ਕੇ ਲੈ ਕੇ ਆਓ, ਕਿਉਂਕਿ ਬਹੁਤ ਹੀ ਟਰਾਲੀਆਂ ਜਿਹੜੀਆਂ ਸੀਗੀਆਂ ਉਹ ਭਰ ਕੇ ਇੱਧਰ ਨੂੰ ਆ ਰਹੀਆਂ ਹਜੇ ਵੀ?
ਸਾਡੀ ਤਾਂ ਇਹੀ ਰਾਏ ਹੈ ਜੀ, ਜਿੰਨੀਆਂ ਵੀ ਸੰਸਥਾਵਾਂ ਜਾਂ ਜਿੰਨੇ ਵੀ ਪਿੰਡਾਂ ਦੇ ਲੋਕ ਆ ਜਿਹੜੇ ਕਿ ਹੜ੍ਹ ਦੀ ਮਾਰ ਤੋਂ ਬਚੇ ਆ, ਜਾਂ ਜਿਹੜੇ ਇਨਸਾਫ ਪਸੰਦ ਲੋਕ ਆ ਜਿਹੜੇ ਚਾਹੁੰਦੇ ਆ ਕਿ ਇਹ ਔਖੀ ਘੜੀ ਦੇ ਵਿੱਚ ਅਸੀਂ ਇਹਨਾਂ ਦਾ ਸਾਥ ਦੇ ਸਕੀਏ, ਤਾਂ ਉਹ ਇੱਕ ਜਗ੍ਹਾ ਤੇ ਕੋਸ਼ਿਸ਼ ਕਰਕੇ ਡੰਪ ਕਰ ਲੈਣ, ਚਾਹੇ ਜਿੱਥੇ ਵੀ ਉਹਨਾਂ ਨੂੰ ਠੀਕ ਲੱਗਦਾ। ਇੱਕ ਜਗ੍ਹਾ ਤੇ ਰਾਸ਼ਨ ਆ ਜਾਂ ਅਚਾਰ ਆ, ਉਹ ਉਨੀ ਦੇਰ ਡੰਪ ਕਰ ਲੈਣ ਜਿੰਨੀ ਦੇਰ ਜਿਹੜਾ ਰਸਤਾ ਕੋਈ ਕਲੀਅਰ ਨਹੀਂ ਹੁੰਦਾ, ਕਿਉਂਕਿ ਜਿਹੜੇ ਸੜਕਾਂ ਟੁੱਟ ਚੁੱਕੀਆਂ, ਉਹ ਜਿੱਥੋਂ ਤੱਕ ਸੰਪਰਕ ਸੜਕ ਦਾ ਹੈਗਾ ਉੱਥੋਂ ਤੱਕ ਰਾਸ਼ਨ ਲੈ ਕੇ ਆਉਂਦੇ ਆ। ਉੱਥੇ ਜਿਹੜੇ ਉਹੀ ਬੰਦੇ ਵਾਰ-ਵਾਰ ਜਿਹੜਾ ਰਾਸ਼ਨ ਲੈ ਰਹੇ ਆ, ਜਿਹੜੇ ਆਮ ਬੰਦੇ ਜਿਹੜੇ ਜਿਨ੍ਹਾਂ ਦੇ ਘਰ ਵਿੱਚ ਪਾਣੀ ਦੇ ਡੁੱਬੇ ਹੋਏ ਆ, ਜਿਹੜੇ ਵਿਚਾਰੇ ਛੱਤਾਂ ਉੱਤੇ ਬੈਠੇ, ਅਸੀਂ ਕੱਲ੍ਹ ਜਾ ਕੇ ਦੇਖਿਆ, ਤਾਂ ਉਹਨਾਂ ਤੱਕ ਜਿਹੜਾ ਰਾਸ਼ਨ ਕਿਉਂ ਪਹੁੰਚ ਨਹੀਂ ਸਕਦਾ? ਕਿਉਂ? ਕਿਉਂਕਿ ਜਿਹੜਾ ਸੜਕ ਹੀ ਉਹ ਬੰਦ ਹੋਈ ਹੋਈ ਆ। ਅਸੀਂ ਇਹੀ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ ਕਿ ਤੁਸੀਂ 2-3 ਦਿਨ ਜਿਹੜਾ ਜੇ ਰੁਕ ਜਾਓ ਜ਼ਿਆਦਾ ਵਧੀਆ। ਆਪਣੇ ਤਰੀਕੇ ਨਾਲ ਤੁਸੀਂ ਆਪਦੇ ਹਿਸਾਬ ਨਾਲ ਜਿੱਥੇ ਤੁਹਾਨੂੰ ਠੀਕ ਲੱਗਦਾ ਤੁਸੀਂ ਜਿਹੜਾ ਰਾਸ਼ਨ ਆ ਜੋ ਰਸਤਾ ਜਮ੍ਹਾਂ ਕਰਕੇ ਬਾਅਦ ਵਿੱਚ ਟਰੈਕਟਰ ਲਿਆ ਕੇ ਜਾਂ ਆਪਣੇ ਵਹੀਕਲ ਲਿਆ ਕੇ ਜਿਹੜਾ ਹਰ ਘਰ ਤੱਕ ਪਹੁੰਚਾਓ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਵੀ ਜਥੇਬੰਦੀ ਵੱਲੋਂ ਇਹੀ ਹੈ ਕਿ ਕਣਕਾਂ ਬਚਾਵਾਂਗੇ, ਜ਼ਮੀਨਾਂ ਪੱਧਰੀਆਂ ਕਰਾਂਗੇ, ਬੜੀ ਵੱਡੀ ਪੱਧਰ ਤੇ ਜਿਹੜਾ ਅਸੀਂ ਕਿਸਾਨਾਂ ਦੇ ਨਾਲ ਆ। ਜੋ ਵੀ ਨੁਕਸਾਨ ਹੋਇਆ ਕੋਈ ਗੱਲ ਨਹੀਂ, ਇਹ ਤਾਂ ਗੁਰੂ ਮਹਾਰਾਜ ਦੀ ਚਲੋ ਦੇਣਾ ਕੋਈ ਕੁਝ ਕਰ ਨਹੀਂ ਸਕਦੇ, ਪਰ ਸਰਕਾਰਾਂ ਦੀ ਵੀ ਨਲਾਇਕੀ ਹੈ ਵੱਡੀ, ਕਿਉਂਕਿ ਜੇਕਰ 2023 ਦੇ ਵਿੱਚ ਪਹਿਲਾਂ ਇਹ ਸਾਰੇ ਕਿਸਾਨਾਂ ਨੂੰ ਹੜ੍ਹਾਂ ਦੀ ਮਾਰ ਪਈ ਆ, ਇਹ ਸਭ ਤੋਂ ਵੱਡੀ ਗੱਲ ਉਸ ਤੋਂ ਇਹ ਹੈ ਜਿਹੜਾ ਇਹ ਰਕਬਾ ਇਹ ਹੈਗਾ ਸੈਂਟਰਲ ਗਵਰਨਮੈਂਟ ਦਾ, ਜਿਹੜਾ ਕਿ ਕਿਸਾਨਾਂ ਦੇ ਨਾਂ ਤੇ ਨਹੀਂ ਆ। 2007 ਵਾਲੀ ਪਾਲਿਸੀ ਵਾਲੀ ਜ਼ਮੀਨ ਸੀ, ਉਹ ਵੀ ਸਰਕਾਰ ਵੱਲੋਂ ਤੋੜ ਦਿੱਤੀ ਗਈ ਆ, ਕੁਝ ਆਬਾਦਕਾਰਾਂ ਦੀ ਆ, ਉਹ ਇਹਨਾਂ ਦੇ ਨਾਂ ਨਾ ਹੋਣ ਕਰਕੇ ਜਿਹੜਾ ਕੋਈ ਵੀ ਮੁਆਵਜ਼ਾ ਵੀ ਇਹਨਾਂ ਨੂੰ ਨਹੀਂ ਮਿਲਦਾ, ਮੁਆਵਜ਼ੇ ਤੋਂ ਵੀ ਵਾਂਝੇ ਰਹਿ ਜਾਂਦੇ ਆ। ਇਸ ਕਰਕੇ ਜਿੰਨੇ ਵੀ ਕਿਸਾਨ ਆ, ਜਿੰਨੇ ਵੀ ਵੀਰ ਆ ਸਾਰੇ, ਉਹ ਵੱਧ ਤੋਂ ਵੱਧ ਆਪਾਂ ਇਹਨਾਂ ਦੀ ਮਦਦ ਕਰੀਏ, ਪਰ ਕਰੀਏ ਲੋੜਵੰਦਾਂ ਦੀ। ਜੇਕਰ ਸਰਕਾਰ ਨੇ ਪਹਿਲਾਂ ਹੀ ਇਹਨਾਂ ਦੀ ਖੁਲਾਈ ਕੀਤੀ ਹੁੰਦੀ ਜਾਂ ਪਾਣੀ ਸਮੇਂ ਸਿਰ ਛੱਡਿਆ ਹੁੰਦਾ, ਜਾਂ ਜਿਹੜੀਆਂ ਨਹਿਰਾਂ ਬਾਹਰ ਰਾਜਸਥਾਨ ਦੇ ਵਿੱਚ ਜਾ ਰਹੀਆਂ ਉਹਨਾਂ ਦੇ ਵਿੱਚ ਜਿਹੜਾ ਪਾਣੀ ਆ, ਜਦੋਂ ਪਾਣੀ ਜ਼ਿਆਦਾ ਹੋ ਜਾਂਦਾ ਬੰਦ ਕਰ ਦਿੰਦੇ ਆ, ਜਦੋਂ ਕਿ ਉਹਨਾਂ ਨੇ ਆਪ ਪਾਣੀ ਲੈ ਕੇ ਜਾਣਾ ਜ਼ਿੰਮੇਵਾਰੀ ਹੈ ਉਹਨਾਂ ਦੀ, ਰਾਜਸਥਾਨ ਦੀ ਆ, ਉਸ ਮਹਿਕਮੇ ਦੀ ਆ, ਤਾਂ ਉਹਨਾਂ ਦੀ ਜ਼ਿੰਮੇਵਾਰੀ ਆ ਉਹਨੂੰ ਸਾਫ਼ ਕਰਨ ਦੀ। ਪਰ ਇਹਨਾਂ ਨੂੰ ਇਹ ਬੰਦ ਨਹੀਂ ਕਰਨੀ ਚਾਹੀਦੀਆਂ, ਯਕਦਮ ਜਿਹੜਾ ਪਾਣੀ ਨਹੀਂ ਛੱਡਣਾ ਚਾਹੀਦਾ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿਸਾਨਾਂ ਦਾ, ਆਮ ਪਰਿਵਾਰਾਂ ਦਾ ਜਿਹੜਾ ਨੁਕਸਾਨ ਹੋਇਆ, ਘਰ ਢਹਿ ਚੁੱਕੇ ਆ, ਜਿਹੜੇ ਕਿਸਾਨ ਪਹਿਲਾਂ ਹੀ ਜਿਹੜੇ ਆ ਬਹੁਤ ਕਮਜ਼ੋਰ ਆ, ਕਰਜ਼ੇ ਦੀ ਮਾਰ ਹੇਠ ਆ, ਫਸਲਾਂ ਦੇ ਭਾਅ ਘੱਟ ਆ। ਸਾਡੀ ਤਾਂ ਅਪੀਲ ਇਹੀ ਆ ਵੀਰਾਂ ਨੂੰ ਕਿ ਜਦੋਂ ਰਸਤਾ ਚੱਲਦਾ ਤੁਸੀਂ ਘਰ ਘਰ ਤੱਕ ਜਿਹੜਾ ਆਪ ਰਾਸ਼ਨ ਆ ਉਹ ਮੁਹੱਈਆ ਕਰੋ ਜੀ।
ਚਲੋ ਜੀ, thank you.
Firozpur ਤੋਂ ਨਾ ਜਿਹੜਾ ਬਾਰਡਰ ਹੈ ਆਪਣਾ ਹੁਸੈਨੀਵਾਲਾ ਹੈਡ ਹੈ, ਇਸ ਤੋਂ ਕਿਸੇ ਟਾਈਮ ਪਹਿਲੋਂ ਤਿੰਨ ਨਹਿਰਾਂ ਨਿਕਲਦੀਆਂ ਸੀ। ਜਿਹੜੀਆਂ ਤਿੰਨ ਨਹਿਰਾਂ ਨਿਕਲਦੀਆਂ, ਉਹਨਾਂ ਤਿੰਨਾਂ ਨਹਿਰਾਂ ਦੇ ਵਿੱਚੋਂ ਇੱਕ ਨਹਿਰ ਪਾਕਿਸਤਾਨ ਜੋ ਜਾਂਦੀ ਸੀ, ਕੱਚੀ ਕੋਠੀ, ਕਸੂਰ, ਤਾਰੇਗੜ੍ਹ, ਇਹਨਾਂ ਪਿੰਡਾਂ ਇਸ ਇਲਾਕੇ ਨੂੰ ਪਾਣੀ ਦਿੱਤਾ ਜਾਂਦਾ ਸੀ। ਪਰ ਕੀ ਹੋ ਗਿਆ ਕਿ ਹਿੰਦੁਸਤਾਨ ਪਾਕਿਸਤਾਨ ਬਣ ਗਿਆ, ਦੋ ਦੇਸ਼ ਬਣ ਗਏ। ਉਹਨਾਂ ਦੇਸ਼ਾਂ ਦੇ ਵਿੱਚ ਫਿਰ ਇੱਕ ਨਹਿਰ ਜਿਹੜੀ ਸੀ ਕਸੂਰ ਪਾਕਿਸਤਾਨ ਨੂੰ ਜਾਂਦੀ, ਉਹ ਬੰਦ ਹੋ ਗਈ, ਦੂਜੀਆਂ ਨਹਿਰਾਂ ਵਿੱਚ ਪਾਣੀ ਘੱਟ ਛੱਡਣ ਕਰਕੇ। ਜੇ ਅੱਜ ਉਹਨਾਂ ਨਹਿਰਾਂ ਵੀ ਫੁੱਲ ਟਾਈਟ ਵਗਦੀਆਂ ਹੁੰਦੀਆਂ ਤੇ ਜਿਹੜਾ ਪਾਣੀ ਸੀ ਇੰਨਾ ਫਲੋ ਪਿੱਛੇ ਨਹੀਂ ਹੋਣਾ ਸੀ। ਪਰ ਮੈਂ ਲੋਕਾਂ ਨੂੰ ਵੀ ਇਹ ਸਮਝਾਉਣਾ ਚਾਹਣਾ, ਬੇਨਤੀ ਵੀ ਕਰਨੀ ਚਾਹਣਾ ਵੀ ਤੁਸੀਂ ਜੇ ਕੋਈ ਲੰਗਰ ਲੈ ਕੇ ਆਉਂਦਾ ਤੇ ਉਹਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਕੇ ਚੀਜ਼ ਲਵੋ। ਜਿੰਨੇ ਕੋਈ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਓਨੀ ਲਵੋ। ਤੁਹਾਡੇ ਘਰੇ 4-4 5-5 ਗੱਠਾਂ ਪਸ਼ੂਆਂ ਵਾਸਤੇ ਚਾਰ ਦੀਆਂ ਪਈਆਂ ਨੇ, ਇਹ ਨਹੀਂ ਕਿ ਆਪਾਂ ਸਟਾਕ ਕੀਤੀ ਜਾਣਾ। ਸਟਾਕ ਨਾ ਕਰੋ, ਅਗਲੇ ਨੂੰ ਆਖੋ ਵੀ ਸਾਨੂੰ ਭਾਈ ਇੰਨੀ ਕੁ ਦੀ ਜ਼ਰੂਰਤ ਹੈ। ਆਪਾਂ ਜੇ ਆਪਣਾ ਘਰ ਬਚਿਆ ਹੈ ਤੇ ਆਪਣੇ ਘਰੇ ਦਾਣੇ ਹੈਗੇ ਨੇ, ਆਪਾਂ ਨੂੰ ਚੀਜ਼ ਮੁੱਲ ਲੈਣ ਦੀ ਤਾਂ ਲੋੜ ਹੀ ਨਹੀਂ, ਨਾ ਕਿਸੇ ਕੋਲੋਂ ਮੰਗਣ ਦੀ ਲੋੜ ਹੈ। ਕਿਉਂਕਿ ਫਿਰ ਸਾਨੂੰ ਇਹ ਜ਼ਰੂਰਤ ਹੈ ਕਿ ਅਸੀਂ ਉਹਨਾਂ ਨੂੰ ਆਖੇ ਭਾਈ ਸਾਡੀ ਕਣਕ ਬਚਾ ਦਿਆ ਜੇ, ਮੇਰੀ ਫਸਲ ਤਬਾਹ ਹੋ ਗਈ, ਮੇਰੇ ਕੋਲ ਪੈਸੇ ਨਹੀਂ ਹੈਗੀ। ਇਹ ਬੇਨਤੀ ਕਰਨੀ ਚਾਹੀਦੀ। ਮੈਂ ਤਾਂ ਲੋਕਾਂ ਨੂੰ ਇਹ ਆਣਾ ਵੀ ਕਿਸੇ ਨਾਲ ਲੜਾਈ ਝਗੜੇ 'ਚ ਵੈਰ ਵਿਰੋਧ 'ਚ ਨਾ ਪਵੋ, ਉਸ ਪਰਮਾਤਮਾ ਦਾ ਸ਼ੁਕਰ ਕਰੋ, ਉਸ ਈਸ਼ਵਰ ਦਾ, ਕਿਉਂਕਿ ਜਿਹਨੇ ਸਾਡੀਆਂ ਜਾਨਾਂ ਬਚਾ ਦਿੱਤੀਆਂ ਨੇ। ਕਿਉਂਕਿ ਸਭ ਤੋਂ ਜਾਨ ਕੀਮਤੀ ਹੈ, ਫਸਲ ਤਾਂ ਫਿਰ ਵੀ ਹੋ ਸਕਦੀ। ਮੈਂ ਇਹ ਫਿਰ ਦੁਬਾਰਾ ਕਰਾਂ, ਸਾਡੀ ਭਾਰਤ ਸਰਕਾਰ ਨੂੰ ਵੀ ਸਾਡੇ 'ਤੇ ਰਹਿਮ ਆਉਣਾ ਚਾਹੀਦਾ ਕਿ ਲੋਕਾਂ 'ਤੇ ਵੀ ਲੋਕਾਂ ਦੀ ਮਦਦ ਕੀਤੀ ਜਾਵੇ ਕਿਵੇਂ ਨਾ ਕਿਵੇਂ ਕਿਸੇ ਢੰਗ ਤਰੀਕੇ। ਨਿਰੇ ਮੰਤਰੀਆਂ ਦੇ ਗੇੜਿਆਂ ਮਾਰਨ ਨਾਲ ਕੁਛ ਨਹੀਂ ਹੋਣਾ। ਜੋ ਕਿ ਜਿਹੜਾ ਕਿਸਾਨ ਹੈ ਉਸ ਦੀ ਇੱਕ ਇਹੋ ਜਿਹੀ ਫਸਲ, ਇੱਕ ਇਹੋ ਜਿਹੀ ਦੁਕਾਨਦਾਰੀ ਜਿਹਨੂੰ ਤਾਲਾ ਨਹੀਂ ਲਾ ਸਕਦਾ, ਕਿਉਂਕਿ ਹਰ ਇੱਕ ਦੁਕਾਨਦਾਰ ਰਾਤ ਨੂੰ ਤਾਲਾ ਲਾ ਕੇ ਸੌਂਦਾ, ਪਰ ਇੱਕ ਜ਼ਿਮੀਂਦਾਰ ਹੈ ਜਿਹੜਾ ਰਾਤ ਨੂੰ ਖੁੱਲ੍ਹੇ ਅਸਮਾਨ ਥੱਲੇ ਉਹਦੀ ਫਸਲ ਛੱਡ ਕੇ ਸੌਂ ਜਾਂਦਾ। ਮੈਂ ਤਾਂ ਇੰਨੀਆਂ ਕੁ ਬੇਨਤੀਆਂ ਕਰਾਂਗਾ ਜੀ।
ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਫਿਰੋਜ਼ਪੁਰ ਤੋਂ ਆਏ ਜੀ। ਮੈਂ ਸਵੇਰ ਤੋਂ ਅਸੀਂ ਗਏ ਸਾਂ ਇੱਧਰ ਲੰਗਰ ਪ੍ਰਸ਼ਾਦਾ ਵੰਡਣ। ਇਹ ਸਾਡੇ ਪ੍ਰਧਾਨ ਸਾਹਿਬ ਨੇ, ਇਹਨਾਂ ਨੇ ਇੱਥੇ ਲਾਇਆ ਸੀ ਲੰਗਰ, ਔਰ ਇਹਨਾਂ ਨਾਲ ਕੁਝ ਪਿੰਡ ਦੀ ਬਹਿਸ ਹੋ ਗਈ।
ਵੀ ਤੁਸੀਂ ਇੱਥੋਂ ਲੰਗਰ ਲੈ ਜਾਓ। ਕਈਆਂ ਬੰਦਿਆਂ ਨੂੰ ਕਈ ਚੰਗੇ ਕੰਮ ਹਜਮ ਨਹੀਂ ਹੁੰਦੇ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਸਾਰੇ ਲੋਕ ਇੱਕੋ ਜਿਹੇ ਨਹੀਂ ਹੋ ਸਕਦੇ। ਪੁੰਨੀ ਵੀ ਹੈਗੇ ਨੇ ਤੇ ਪਾਪੀ ਵੀ ਹੈਗੇ ਨੇ। ਕਿਉਂਕਿ ਜੇ ਅਸੀਂ ਇਹ ਸੋਚੀਏ ਵੀ ਜੇ ਲੰਗਰ ਦੀ ਕੋਈ ਸੇਵਾ ਕਰ ਰਿਹਾ ਤਾਂ ਅਸੀਂ ਉਹਦਾ ਲੰਗਰ ਬੰਦ ਕਰਾ ਦਿਆਂਗੇ, ਤੇ ਕਦੀ ਵੀ ਨਹੀਂ ਹੋ ਸਕਦਾ। ਕਿਉਂਕਿ ਸਾਡੇ ਲੋਕਾਂ ਨੂੰ ਇਹ ਚਾਹੀਦਾ ਹੈ ਕਿ ਜਿਹੜਾ ਬੰਦਾ ਸੇਵਾ ਕਰ ਰਿਹਾ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹੀ ਖਲੋਈਏ, ਕਿਉਂਕਿ ਜੇ ਅੱਜ ਉਹਨੇ ਥੋੜੀ ਮਦਦ ਕੀਤੀ ਹੈ, ਕੱਲ ਨੂੰ ਉਹ ਸਾਡੀ ਜ਼ਿਆਦਾ ਵੀ ਕਰੇ। ਜਿਹੜਾ ਪੰਜਾਬ ਹੈ, ਪੰਜਾਬ ਦੇ ਵਿੱਚ ਅੱਜ ਵੇਖੋ ਕਿੰਨੇ ਲੋਕ ਉੱਠ ਉੱਠ ਕੇ, ਕੋਈ ਰਾਜਸਥਾਨ ਤੋਂ ਆ ਰਿਹਾ, ਕੋਈ ਯੂਪੀ ਤੋਂ ਆ ਰਿਹਾ, ਕੋਈ ਬਿਹਾਰ ਤੋਂ ਆ ਰਿਹਾ, ਸਾਰੇ ਲੋਕ ਸੇਵਾ ਕਰ ਰਹੇ ਨੇ, ਕਿਉਂਕਿ ਪੰਜਾਬ ਅੱਜ ਹੜ੍ਹ ਦੀ ਮਾਰ ਥੱਲੇ ਆ ਗਿਆ। ਕੋਈ ਸਮਾਂ ਸੀ ਜਦੋਂ ਦੂਸਰੇ ਸਟੇਟਾਂ ਮਾਰ ਥੱਲੇ ਆਉਂਦੀਆਂ ਨੇ ਤੇ ਸਾਡਾ ਜਿਹੜਾ ਪੰਜਾਬ ਹੈ ਵੱਧ ਚੜ੍ਹ ਕੇ ਉਹਨਾਂ ਦੀ ਜਾ ਕੇ ਮਦਦ ਕਰਦਾ ਹੈ, ਕਿਉਂਕਿ ਸਾਡੇ ਖੂਨ ਦੇ ਵਿੱਚ ਹੀ ਇਹੋ ਜਿਹਾ। ਜੇ ਸਾਡੇ ਤੇ ਅਹਿਮਦ ਸ਼ਾਹ ਅਬਦਾਲੀ ਜਾਂ ਮੁਹੰਮਦ ਗੌਰੀ ਕੋਈ ਵੀ ਚੜ੍ਹ ਕੇ ਆਉਂਦਾ ਸੀ, ਉਹਨਾਂ ਨੂੰ ਰਸਤੇ ਵਿੱਚ ਹੀ ਰੋਕਿਆ ਜਾਂਦਾ ਸੀ, ਕਿਉਂਕਿ ਪੰਜਾਬ ਦੇ ਅੰਦਰ ਇੱਕ ਜਜ਼ਬਾ ਹੈ, ਚਾਹੇ ਪੰਜਾਬੀ ਹਿੰਦੂ ਹੈ, ਚਾਹੇ ਪੰਜਾਬੀ ਸਿੱਖ ਹੈ, ਚਾਹੇ ਪੰਜਾਬੀ ਕ੍ਰਿਸਚਨ ਹੈ, ਚਾਹੇ ਪੰਜਾਬੀ ਕੋਈ ਬਾਲਮੀਕ ਹੈ, ਕਿਸੇ ਵੀ ਜਾਤੀ ਨਾਲ ਕੋਈ ਸੰਬੰਧਿਤ ਹੈ, ਉਹਨਾਂ ਦੇ ਅੰਦਰ ਇੱਕ ਖੂਨ ਦੇ ਵਿੱਚ ਜਜ਼ਬਾ ਹੈ ਕਿ ਅਸੀਂ ਉਹਦੇ ਪੰਜਾਬ ਤੋਂ ਕਿਸੇ ਨੂੰ ਕ੍ਰਾਸ ਨਹੀਂ ਕਰਨ ਦਿੱਤਾ ਜਾਵੇਗਾ। ਕਿਉਂਕਿ ਸਾਨੂੰ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਨੇ ਇੱਕੋ ਹੀ ਸਬਕ ਸਿਖਾਇਆ ਹੈ ਕਿ ਸਿੱਖਾ, ਤੂੰ ਹਰ ਇੱਕ ਦੀ ਰਾਖੀ ਕਰਨੀ ਹੈ, ਹਰ ਇੱਕ ਨੂੰ ਕਿਰਤ ਕਰਨੀ ਤੇ ਵੰਡ ਕੇ ਛਕਣਾ ਹੈ।
Thank you ਜੀ, thank you so much. ਤੇ ਦੋਸਤੋ, ਇਹ ਜੋ ਸੇਵਾਦਾਰ ਕਿਸਾਨ ਵੀਰ ਰਸਤਾਂ ਲੈ ਕੇ ਆਏ ਹੋਏ ਆ ਲੰਗਰ ਦੀਆਂ, ਤੁਸੀਂ ਦੇਖ ਸਕਦੇ ਹੋ ਪਿੱਛੇ ਕਿ ਟਰਾਲੀਆਂ ਜਿਹੜੀਆਂ ਆ ਇੰਨੀਆਂ ਖੜੀਆਂ ਆ, ਵਾਪਸ ਮੋੜੇ ਜਾ ਰਹੇ ਆ, ਕਿਉਂਕਿ ਪ੍ਰਸ਼ਾਸਨ ਵੱਲੋਂ ਵੀ ਅੱਗੇ ਕਹਿੰਦੇ ਜੀ ਕਾਰਡ ਇਸ਼ੂ ਕੀਤੇ ਹੋਏ ਆ, ਉਹ ਹੀ ਅੱਗੇ ਜਾ ਸਕਦੇ ਆ। ਦੇਖ ਸਕਦੇ ਹੋ ਕਿ ਟਰਾਲੀਆਂ ਜਿਹੜੀਆਂ ਰਾਸ਼ਨ ਦੀਆਂ ਭਰੀਆਂ ਵਾਪਸ ਜਾ ਰਹੀਆਂ ਆ। ਤੇ ਇੱਕ ਇਹ ਬਹੁਤ ਹੀ ਇੱਕ ਪ੍ਰਸ਼ਾਸਨ ਵੱਲੋਂ ਆਪਾਂ ਜੇ ਕਵਾਂਗੇ ਘਟੀਆ ਐਕਟ ਕੀਤਾ ਗਿਆ ਆ ਕਿ ਜਿੰਨੇ ਵੀ ਇੱਥੇ ਸੇਵਾਦਾਰ ਸੇਵਾ ਲੈ ਕੇ ਆਏ ਆ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਉਹਨਾਂ ਨੂੰ ਨਿਰਾਸ਼ ਜਿਹੜਾ ਹੈਗਾ ਆ ਵਾਪਸ ਮੋੜਿਆ ਜਾ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਟਰਾਲੀਆਂ ਵਾਪਸੀ ਦੀਆਂ ਤਿਆਰੀਆਂ ਹੋ ਗਈਆਂ, ਕੀ ਰੀਜ਼ਨ ਆ?
ਸਮਾਨ ਹੀ ਬਹੁਤ ਜ਼ਿਆਦਾ ਹੋ ਗਿਆ ਜੀ ਉੱਥੇ, ਠੀਕ ਹੈ ਜੀ। ਚਾ ਪਸ਼ੂਆਂ ਦਾ ਰਾਸ਼ਨ ਪਾਣੀ ਬਹੁਤ ਹੋ ਗਿਆ, ਬੰਦਿਆਂ ਦਾ ਬਹੁਤ ਰਾਸ਼ਨ ਪਾਣੀ ਵਗ ਗਿਆ, ਠੀਕ ਹੈ। ਦੇਖੋ ਹੁਣ ਐ ਵੀ ਕਿਸੇ ਹੋਰ ਪਿੰਡ ਜਿਹੜੇ ਬਹੁਤ ਜ਼ਿਆਦਾ ਹੋਇਆ ਵੀ ਉੱਥੇ ਰਾਸ਼ਨ ਜਾਵੇ, ਠੀਕ ਹੈ ਜੀ। ਇਹਨਾਂ ਦਾ ਆਪਾਂ ਵੀ ਮੰਨ ਲਓ ਜਦੋਂ ਕੋਈ ਕਣਕਾਂ ਦਾ ਆਊਗਾ ਉਦੋਂ ਚਲੋ ਵੀ ਆਪਾਂ ਕਣਕਾਂ ਕੁਣਕਾਂ ਬੀਜ ਦਿਆਂਗੇ, ਤੇਲ ਪਾਣੀ ਵਾਸਤੇ ਪੈਸੇ ਰੱਖਣ, ਵਾਹ ਵਾਹੀ ਵਾਸਤੇ ਆਪਣਾ। ਜਿੱਥੇ ਹੁਣ ਰਾਸ਼ਨ ਦੀ ਲੋੜ ਆ ਉੱਥੇ ਜਾ ਜਾਵੇ। ਬੇਨਤੀ ਜੀ ਇਹ ਇੱਕ ਹੱਥ ਬੰਨ੍ਹ ਕੇ ਤੇ ਬਸ ਐਂ ਵੀ 10 ਦਿਨ ਠਹਿਰ ਕੇ ਆ ਜਾਓ, ਕੋਈ ਚੱਕਰ ਨਹੀਂ। ਹੁਣ ਕੇਰਾ ਰਾਸ਼ਨ ਫੁੱਲ ਵਗ ਗਿਆ ਜੀ ਉਹ ਪਿੰਡਾਂ 'ਚ।
ਪਰ ਜਿੰਨੇ ਵੀ ਤੁਸੀਂ ਟਰਾਲੀਆਂ ਲੈ ਕੇ ਆਏ ਆ, ਕੀ ਆਪਸ ਵਿੱਚ ਹੀ ਇੱਕ ਮੈਨੇਜਮੈਂਟ ਟੀਮ ਨਹੀਂ ਬਣਾ ਸਕਦੇ ਕਿ ਇਹ ਏਕਾ ਕਰਕੇ ਕਿਤੇ ਇੱਕ ਥਾਂ ਤੇ ਕੈਂਪ ਲਗਾਇਆ ਜਾਵੇ, ਜਾਂ ਆਉਣ ਵਾਲੇ ਸਮੇਂ ਦੇ ਵਿੱਚ 2 ਮਹੀਨਿਆਂ ਤੱਕ ਪਾਣੀ ਜਾਂ ਮਹੀਨੇ ਤੱਕ ਪਾਣੀ ਥੱਲੇ ਡਿੱਗਦਾ ਆ, ਉਸ ਤੋਂ ਬਾਅਦ ਹੀ ਸਾਰਾ ਜਿਹੜੀ ਡੈਮੇਜ ਹੋਈ ਉਹਦਾ ਪ੍ਰੋਪਰ ਪਤਾ ਲੱਗਣਾ, ਤੇ ਉਦੋਂ ਜ਼ਿਆਦਾ ਹੈਲਪ ਜਿਹੜੀ ਹੈਗੀ ਹੈ, ਮੈਨੂੰ ਲੱਗਦਾ ਮਿਲਣੀ ਚਾਹੀਦੀ ਆ।
ਹੈਲਪ ਤਾਂ ਬਹੁਤ ਮਿਲੂਗੀ ਜੀ, ਜੇ ਹੁਣ ਚਲੋ ਸਾਰੇ ਇਕੱਠੇ ਹੋ ਜਾਣ, ਹੱਥ ਬੰਨ੍ਹ ਕੇ ਬੇਨਤੀ ਆ ਵੀ ਟੀਮ ਬਣਾਓ ਆਪੋ ਆਪਣੀਆਂ, ਸਾਰੇ ਪਿੰਡਾਂ 'ਚ ਟੀਮਾਂ ਬਣਨ, ਇਕੱਠੀਆਂ ਟੀਮਾਂ ਜਾਣ ਇੱਕ ਥਾਂ, ਜਿੱਥੇ ਕੋਈ ਇਹੋ ਜਿਹਾ ਨੁਕਸਾਨ ਹੁੰਦਾ ਕੋਈ, ਉੱਥੇ ਆਪਾਂ ਨੂੰ ਜਾਇਜ਼ ਫਾਇਦਾ ਹੈ। ਹੁਣ ਐ ਵੀ ਜਦੋਂ ਆਪਾਂ ਇੱਕ ਜਿਵੇਂ ਹੁਣ ਆਪਣੇ ਸਿੱਧੂਪੁਰ ਵਾਲੇ ਆ, ਦੇਖੋ ਇਹ ਇਹਨਾਂ ਨੇ ਬਹੁਤ ਵਿਚਾਰਿਆਂ ਨੇ ਉਹ ਕਰਿਆ ਹੈਗਾ, ਇਹਨਾਂ ਨੇ ਆਪਦੀ ਟੀਮ ਬਣੀ ਹੋਈ ਹੈ ਇਹਨਾਂ ਦੀ। ਇਹ 3-4 ਦਿਨ, ਕਈ ਦਿਨ ਹੋ ਗਏ ਇੱਥੇ ਇਹਨਾਂ ਨੂੰ ਰਾਸ਼ਨ ਲਾਇਆ ਨੂੰ, ਹਰੇਕ ਪਿੰਡ ਪਿੰਡ ਘਰ ਘਰ ਜਾ ਕੇ ਰਾਸ਼ਨ ਦੇ ਕੇ ਆਏ ਆ ਇਹ। ਅੱਗੇ ਵਾਸਤੇ ਵੀ ਹਾਂ ਚਲੋ ਵਧੀਆ ਗੱਲ ਹੈ ਵੀ ਇਕੱਠੇ ਹੋ ਕੇ ਸਾਰੇ ਸਹਾਇਤਾ ਕਰੀਏ ਸਾਰੀ।
ਆ ਦੇਖ ਲਓ ਦੋਸਤੋ, ਭਰੀਆਂ ਟਰਾਲੀਆਂ ਰਾਸ਼ਨ ਦੀਆਂ ਜਿਹੜੀਆਂ ਵਾਪਸ ਜਾ ਰਹੀਆਂ ਆ, ਕਿਉਂਕਿ ਪ੍ਰਸ਼ਾਸਨ ਜਿਹੜਾ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੰਦਾ। ਨਿਰਾਸ਼ ਹੋ ਕੇ ਇਹ ਸੇਵਾਦਾਰ ਜਿਹੜੇ ਆ, ਯੂਥ ਸਾਡੀ, ਜਿਨ੍ਹਾਂ ਦੇ ਵਿੱਚ ਇੰਨਾ ਜਜ਼ਬਾ ਪੰਜਾਬ ਨੂੰ, ਤੇ ਦੇਖ ਲਓ ਵਾਪਸ ਜਿਹੜੇ ਹੈਗੇ ਆ ਜਿੰਨਾ ਵੀ ਰਾਸ਼ਨ ਪਾਣੀ ਲੈ ਕੇ ਆਏ ਆ, ਵਾਪਸ ਲੈ ਕੇ ਟਰਾਲੀਆਂ ਜਾ ਰਹੇ ਆ। ਤੇ ਇਹ ਵੀ ਜਿਹੜੇ ਸਾਡੀ ਯੂਥ ਆ, ਸਾਡੇ ਨੌਜਵਾਨ ਹੈਗੇ ਆ, ਪੂਰੇ ਹੌਸਲੇ ਦੇ ਨਾਲ ਆਏ ਸੀਗੇ ਕਿ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਚੱਲੇ ਆ, ਤੇ ਘਰੋਂ ਆਏ ਸੀ ਟਰਾਲੀਆਂ ਭਰ ਭਰ ਕੇ, ਤਾਂ ਨਿਰਾਸ਼ ਹੋ ਕੇ ਆਪਣੀਆਂ ਟਰਾਲੀਆਂ ਜਿਹੜੀਆਂ ਲੈ ਕੇ ਘਰ ਨੂੰ ਵਾਪਸ ਜਾਣ ਤੇ ਹੋ ਗਏ ਆ ਮਜਬੂਰ। ਤੇ ਦੋਸਤੋ, ਇਹ ਸੀ ਅੱਜ ਦੀ ਰਿਪੋਰਟ ਹੁਸੈਨੀ ਬਾਰਡਰ ਤੋਂ, ਤੇ ਜਿੱਥੋਂ ਅਸੀਂ ਵੀ ਨਿਰਾਸ਼ ਹੋਏ ਆ, ਸਾਨੂੰ ਵੀ ਨਹੀਂ ਅੱਗੇ ਜਾਣ ਦਿੱਤਾ। ਕਹਿੰਦੇ ਕਿ ਸਪੈਸ਼ਲੀ ਹਿਦਾਇਤ ਆਈ ਆ ਕਿ Media ਜਿਹੜਾ ਹੈਗਾ ਅੱਗੇ ਨਹੀਂ ਜਾ ਸਕਦਾ, ਜਿਨ੍ਹਾਂ ਦੇ ਕਾਰਡ ਸਪੈਸ਼ਲ ਬਣੇ ਆ ਉਹ ਹੀ ਸੇਵਾਦਾਰ ਅੱਗੇ ਜਾ ਸਕਦੇ ਆ, ਜਿਹੜੇ ਉਹ ਵੀ ਪਿੰਡਾਂ ਵਾਲੇ ਲੋਕਲ ਹੈਗੇ ਆ। ਤਾਂ ਦੇਖ ਸਕਦੇ ਹੋ ਸਾਰੇ ਜਿਹੜੇ ਆ ਨਿਰਾਸ਼ ਹੋ ਕੇ ਵਾਪਸ ਜਾਂਦੇ ਹੋਏ ਤੁਹਾਨੂੰ ਦਿਸਦੇ ਆ। ਦੋਸਤੋ, ਲੈਂਦੇ ਆ ਇਜਾਜ਼ਤ, ਮਿਲਦੇ ਆ ਨੈਕਸਟ ਟਾਈਮ। ਸਤਿ ਸ਼੍ਰੀ ਅਕਾਲ।